ਹਾਂਜੀ ਭਾਜੀ, ਅਹ ਅੱਜ ਇਸ ਵੇਲੇ ਤੱਕ ਤੁਸੀਂ ਨਗਰ ਕੌਂਸਲ ਦੇ ਵਿੱਚ ਖੜੇ ਹੋ, ਨਾਮਜ਼ਦਗੀ ਕਾਗਜ਼ ਦਾਖਲ ਹੋਣੇ ਤੱਕ ਕੀ ਅਹ, ਗੱਲ ਹੈ, ਤੁਸੀਂ ਇਸ ਵੇਲੇ ਤੱਕ ਖੜੇ ਹੋ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਜਿਹੜਾ ਇਸ ਵੇਲੇ ਤੱਕ ਤੁਸੀਂ ਵੀ ਆਣ ਕੇ ਸਾਡੀ ਸਾਰ ਲਈ ਆ। ਧੱਕਾ ਤਾਂ ਬਹੁਤ ਵਾਰੀ ਸੁਣਿਆ ਹੀ, ਚਲੋ ਚੱਲਦਾ ਵਾ, ਪਰ ਇਹ ਇਹਨਾਂ ਨੇ, ਮੈਂ ਇਹਨੂੰ ਧੱਕਾ ਨਹੀਂ ਕਹਿ ਸਕਦਾ, ਇਹ ਕੋਈ ਅੰਤ ਵੇਲੇ ਦੀ ਚੀਜ਼ ਹੈ ਜੋ ਇਹਨਾਂ ਕੀਤੀ ਆ। ਤੇ ਬਿਲਕੁਲ ਆਣ ਕੇ ਬਦਮਾਸ਼ਾਂ ਤੇ ਗੁੰਡਿਆਂ ਵਾਂਗੂ ਜੋ ਯੂਪੀ ਬਿਹਾਰ ਦੇ ਵਿੱਚ ਚੱਲਦਾ ਸੀ ਕਿ ਆਣ ਕੇ ਮਤਲਬ ਕੈਪਚਰ ਕਰਨਾ, ਇੱਕ ਐਮਐਲਏ ਲੈਵਲ ਦਾ ਬੰਦਾ ਆਣ ਕੇ ਸਿੱਧੀਆਂ ਗੱਡੀਆਂ ਅੰਦਰ ਜਾਣ, ਸੁੱਚ ਸੁੱਟ ਕੇ ਫਾਈਲਾਂ ਪਾੜ ਕੇ ਲੋਕਾਂ ਨੂੰ ਕੁੱਟ ਕੇ ਬਾਹਰ ਕੱਢਿਆ ਜਾਵੇ ਦੋ ਢਾਈ ਸੌ ਗੁੰਡੇ ਨਾਲ, ਮੈਨੂੰ ਲੱਗਦਾ ਸ਼ਾਇਦ ਇਹ ਤੋਂ ਵੱਡੀ ਇਤਿਹਾਸ ਦੇ ਵਿੱਚ ਕਿੰਨੀ ਕੁ ਮਤਲਬ ਤੁਸੀਂ ਤੁਸੀਂ ਕਾਹਦੇ ਹੱਥ ਚੁਣਿਆ ਸੀ ਤੁਹਾਨੂੰ ਲੋਕਾਂ ਨੇ? ਜੇ ਦੂਜੇ ਮਾੜੇ ਤੁਹਾਨੂੰ ਚੁਣਿਆ ਸੀ, ਅੱਜ ਤੁਸੀਂ ਉਹ ਪੈੜਾਂ ਪਾ ਦਿੱਤੀਆਂ ਨੇ ਜਿਹੜੀਆਂ ਕਿ ਬਹੁਤ ਖਤਰਨਾਕ ਆ।
ਹੋਣਾ ਚਾਹੀਦਾ।
ਹੋਣਾ ਕੀ ਚਾਹੀਦਾ ਵਾ? ਮੈਨੂੰ ਸਭ ਤੋਂ ਵੱਡਾ ਦੁੱਖ ਇਹ ਆ, ਠੀਕ ਹੈ, ਮਤਲਬ ਸਾਡੇ ਕੋਈ ਖੇਮ ਕਰਨ ਦੇ ਲੋਕਾਂ ਦੇ ਕਾਗਜ਼ ਖੇਮ ਕਰਨ ਦੇ ਲੋਕ ਪਾੜਦੇ, ਚਲੋ ਚੱਲਦਾ ਵਾ, ਕੋਈ ਗੱਲ ਨਹੀਂ। ਅਸੀਂ ਯਾਰ ਹੱਦ ਹੋ ਗਈ ਆ, ਇਹ ਇਹ ਇੰਨੀ ਬਦਮਾਸ਼ੀ ਕਿੱਥੇ ਥਾਂ ਹੈਗਾ ਕਿ ਸਾਡੇ ਖੇਮ ਕਰਨ ਦੇ ਕਾਗਜ਼ ਵੀ ਤਰਨ ਤਾਰਨ ਦਾ ਵਿਧਾਇਕ ਪਾੜੇ। ਉਹਨੂੰ ਕਹਾ ਸਮਾਂ ਆ ਲੈਣ ਦੇ ਲੋਕਾਂ ਨੂੰ, ਤੂੰ ਸੁਣਿਆ ਹੋਊਗਾ ਮੈਂ ਗਿਆਰਾਂ ਦੇ ਉਹ ਮੋੜਦਾ ਨਾ, ਉਹਨੂੰ ਕਹਾ ਫਿਰ ਮੈਂ ਗਿਆਰਾਂ ਦੇ ਇਕਵੰਜਾ ਮੋੜਦਾ ਹੁੰਦਾ ਸੀ। ਔਰ ਇਹ 'ਚ ਮੇਰੀ ਗੱਲ ਅੱਜ ਉਹਨੂੰ ਕਹਾ ਯਾਦ ਰੱਖ ਲਈ, ਸਾਡੇ ਕੋਲ ਖੇਮ ਕਰਨ ਦੇ ਲੋਕ ਕਾਗਜ਼ ਪਾੜਦੇ ਕਰਦੇ ਮੈਂ ਮੰਨ ਲੈਂਦਾ। ਉਹਨੂੰ ਕਹਾ ਯਾਰ ਹੱਦ ਹੋ ਗਈ, ਤੈਨੂੰ ਕਿਹਨੇ ਹੱਕ ਦਿੱਤਾ? ਤੂੰ ਤਰਨ ਤਾਰਨ ਦਾ ਵਿਧਾਇਕ ਆ, ਕਰ ਜੋ ਤੂੰ ਕਰਨਾ ਵਾ ਤਰਨ ਤਾਰਨ ਦੇ ਵਿੱਚ, ਪਰ ਉਹਦਾ ਮਤਲਬ ਤੂੰ ਖੇਮ ਕਰਨ ਦੇ ਕਾਗਜ਼ ਵੀ ਤੂੰ ਹੱਥੀਂ ਪਾੜ ਕੇ ਸਾਨੂੰ ਦੱਸੇਂਗਾ?
ਹੁਣ ਅਗਲਾ ਐਕਸ਼ਨ ਕੀ ਹੋਏਗਾ ਤੁਹਾਡੇ?
ਅਗਲਾ ਐਕਸ਼ਨ ਕੋਈ ਗੱਲ ਨਹੀਂ ਜੀ, ਅਹ ਮਤਲਬ ਮੈਂ ਐਵੇਂ, ਅਹ, ਕੀ ਇਸ ਵੇਲੇ ਕਹਿ ਦਿਆਂ ਵੀ ਕੋਈ ਜਿਵੇਂ ਦਾ ਕਿਸੇ ਨੇ ਮਤਲਬ ਭਾਜੀ ਘੱਲੀ ਆ, ਅਹ ਕੋਸ਼ਿਸ਼ ਕਰਾਂਗੇ ਭਾਜੀਆਂ ਵਾਪਸ ਜਾਂਦੀਆਂ ਹੁੰਦੀਆਂ ਮੋੜ ਦਿਆਂਗੇ, ਕੋਈ ਗੱਲ ਨਹੀਂ। ਐਕਸ਼ਨ ਕਾਹਦਾ ਜੀ, ਉਹ ਵੇਖ ਲਾਂਗੇ। ਪਾਰਟੀਆਂ ਦੇ ਠੀਕ ਆ, ਆਪਦੇ ਡਿਸਪਲਿਨ ਹੁੰਦੇ ਆ, ਪਰ ਆ ਬਿਲਕੁਲ ਇੰਨੀ ਗੁੰਡਾਗਰਦੀ ਕਿ ਇੱਕ ਤਰਨਤਾਰਨ ਦਾ ਵਿਧਾਇਕ ਉੱਠ ਕੇ ਮੇਰੇ ਹਲਕੇ ਦੀਆਂ ਬਲ- ਅਹ ਫਾਈਲਾਂ ਆਪ ਫੜ ਕੇ ਪਾੜ ਦੇਵੇ, ਇਹਦੋਂ ਵੱਡੀ ਦੱਸੋ ਉਹਨੇ ਉਹਨੇ ਕੀ, ਉਹਨੇ ਕੋਈ ਮੈਨੂੰ ਸੰਕੇਤ ਭੇਜਿਆ? ਕੋਈ ਗੱਲ ਨਹੀਂ, ਉਹਨੂੰ ਕਹਾ ਤੇਰਾ ਸਿਰ ਮੱਥੇ ਆ।
ਇਸ ਸੰਬੰਧੀ ਇਲੈਕਸ਼ਨ ਕਮਿਸ਼ਨ ਤੱਕ ਗੱਲ ਪਹੁੰਚਾਈ ਗਈ ਆਪਣੇ ਪਾਰਟੀ ਪ੍ਰਧਾਨ ਨਾਲ?
ਬਿਲਕੁਲ ਜੀ, ਉਹ ਤਾਂ ਸਾਰਾ ਕੁਝ ਹੀ ਕਰ ਦਿੱਤਾ ਵਾ, ਜੋ ਫਾਰਮੈਲਿਟੀ ਕਾਨੂੰਨੀ ਕਾਰਵਾਈਆਂ ਨੇ ਉਹ ਕਰ ਦਿੱਤੀਆਂ ਜੀ ਸਾਰੀਆਂ। ਬਾਕੀ ਬਹੁਤ ਦਿਲੀ ਦੁੱਖ ਹੈ ਇਸ ਗੱਲ ਦਾ, ਐਵੇਂ ਨਹੀਂ ਹੋਣਾ ਚਾਹੀਦਾ ਕਿਉਂਕਿ ਅ, ਬਿਲਕੁਲ ਜੀ, ਅਦਾਲਤ ਤੋਂ ਤਾਂ ਸਾਰਾ ਹੋ ਗਿਆ ਜੀ, ਮੈਂ ਫੈਕਸ ਭੇਜਤੀਆਂ ਨੇ, ਅਦਾਲਤੀ ਕਾਰਵਾਈ ਸਾਰਾ ਕੁਝ ਕਰਾਂਗੇ। ਪਰ ਬੜਾ ਵੱਡਾ ਅੱਜ ਇਸ ਗੱਲ ਦਾ ਦੁੱਖ ਤੇ ਅਫਸੋਸ ਆ ਕਿ ਤੁਸੀਂ ਆਪ ਨੂੰ ਆਪਣੇ ਹਲਕਿਆਂ ਦੇ ਵਿੱਚ ਜੀ ਸਦਕੇ ਕੋਈ ਨਹੀਂ, ਤੁਸੀਂ ਆਪ ਦਾ ਹਲਕਾ ਵੇਖਣਾ ਵਾ, ਪਰ ਤੁਸੀਂ ਇੱਕ ਮਤਲਬ ਤੀਜੇ ਹਲਕੇ ਤੋਂ ਉੱਠ ਕੇ ਬਦਮਾਸ਼ੀ ਵਿਖਾ ਕੇ ਉਹਨੂੰ ਸੰਕੇਤ ਭੇਜਦੇ ਹੋ। ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ।
ਕੀ ਉਹਨਾਂ ਨੂੰ ਹਾਰ ਨਜ਼ਰ ਆਉਂਦੀ ਵੇਖ ਕੇ ਇਹ ਚੀਜ਼ਾਂ ਕੀਤੀਆਂ ਗਈਆਂ ਨੇ?
ਮੈਂ ਕਿਹਾ ਜੀ, ਉਹ ਤਰਨਤਾਰਨ ਨੂੰ ਜਿੱਤੇ ਆ, ਉਹਨਾਂ ਨੂੰ ਜਿੱਤ ਮੁਬਾਰਕ ਆ। ਮੈਂ ਨਹੀਂ ਕਹਿੰਦਾ ਉਹ ਜਿੱਤੇ ਨੇ, ਉਹਨਾਂ ਨੂੰ ਜਿੱਤ ਮੁਬਾਰਕ ਆ, ਪਰ ਉਹਨੂੰ ਕਹੋ ਆਪਣੋ ਆਪਣੇ ਵਿਧਾਨ ਸਭਾ ਹਲਕਿਆਂ ਤੱਕ ਰਹੀਏ। ਤੈਨੂੰ ਖੇਮ ਕਰਨ ਬਾਰੇ ਥੋੜੀ ਨੌਲੇਜ ਆ ਕਿ ਤੂੰ ਜੇ ਤਰਨਤਾਰਨ ਜਿੱਤ ਗਿਆ ਤੇ ਤੈਨੂੰ ਖੇਮ ਕਰਨ ਬਾਰੇ ਵੀ ਤੈਨੂੰ ਪਤਾ ਵਾ? ਬਿਲਕੁਲ ਨਹੀਂ ਜੇ, ਮਤਲਬ ਗਲਤ ਆ ਸਭ।